ਕਿਸਾਨ ਮੋਰਚਾ, ਮੋਦੀ ਸਰਕਾਰ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਮੋਦੀ ਸਰਕਾਰ।
ਭਾਰਤੀ ਕਿਸਾਨ ਨੂੰ ਸਰਪ੍ਰਸਤ ਪੰਜਾਬ, ਭਾਰਤੀ ਕਿਸਾਨ ਨੂੰ ਲੱਖੋਵਾਲ।
ਕੀ ਅੱਜ ਜਿਹੜਾ ਤੁਸੀਂ ਪਹੁੰਚੋ, ਕੀ ਪ੍ਰੋਗਰਾਮ ਆ ਜੀ ਇੱਥੇ?
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਰੋਸ ਵਜੋਂ ਜੋ ਸਾਡੀਆਂ ਜਥੇਬੰਦੀਆਂ ਵੈਸੇ ਸਾਡੀਆਂ ਮੰਗਾਂ ਭਾਵਾਂ ਸਾਰੀਆਂ ਇੱਕੋ ਹੀ ਨੇ, ਉਹਨਾਂ ਦੇ ਵੀ ਉਹੀ ਨੇ, ਸਾਡੀਆਂ ਵੀ ਉਹੀ ਨੇ। ਅਸੀਂ ਕੋਸ਼ਿਸ਼ ਕੀਤੀ ਸੀ ਇਕੱਠੇ ਹੋਣ ਦੀ, ਪਰ ਨਹੀਂ ਹੋ ਸਕੇ। ਪਰ ਅਸੀਂ ਅੱਜ ਜੋ ਉਹਨਾਂ ਨੇ ਕੀਤਾ, ਅੱਜ ਜਿਵੇਂ ਬਾਰਡਰ ਸੀਲ ਕੀਤੇ ਨੇ, ਉਹ ਤਾਂ ਪਾਕਿਸਤਾਨ ਦੇ ਵੀ ਬਾਰਡਰ ਨੇ ਸੀਲ ਨਹੀਂ ਕੀਤੇ ਜਿੰਨੇ ਉਹਨਾਂ ਨੇ ਇੰਨੇ ਇੰਨੇ ਕੈਂਕਰ ਲਾ ਕੇ, ਇੰਨੀਆਂ ਕੰਧਾਂ ਕਰਕੇ। ਕੀ ਸਾਡੀ ਰਾਜਧਾਨੀ ਦਾ ਹੱਕ ਨਹੀਂ ਗਾ? ਅਸੀਂ ਦਿੱਲੀ ਰਾਜਧਾਨੀ ਅਸੀਂ ਜਾ ਨਹੀਂ ਸਕਦੇ? ਅਸੀਂ ਆਪਦਾ ਦੁੱਖ ਮੁੱਖ ਮੰਤਰੀ ਸਾਰਿਆਂ ਦਾ ਸਾਂਝਾ, ਉਹਨੂੰ ਅਸੀਂ ਦੁੱਖ ਦੱਸ ਸਕਦੇ ਹਾਂ। ਉਹਨਾਂ 'ਤੇ ਜੋ ਤਸ਼ੱਦਦ, ਗੋਲੀਆਂ ਚੱਲੀਆਂ ਨੇ, ਰਬੜ ਦੀਆਂ ਚੱਲੀਆਂ ਨੇ, ਗੈਸ ਅੰਦਰੋਂ ਚੱਲੀ ਆ, ਦੂਜੀਆਂ ਗੈਸਾਂ ਚੱਲੀਆਂ ਨੇ, ਬਹੁਤ ਬੰਦੇ, ਸੌ ਡੂਢ ਸੌ ਬੰਦਾ ਜ਼ਖਮੀ ਹੋ ਗਿਆ। ਉਹਨਾਂ ਦੇ ਰੋਸ ਵਜੋਂ ਅਸੀਂ ਸਰਕਾਰ ਨੂੰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਇਸ ਚੀਜ਼ ਦੀ ਵੀ ਅੱਜ ਅਸੀਂ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਟੂਲ ਖੁੱਲ੍ਹੇ ਰਹਿਣਗੇ, ਕੋਈ ਟੂਲ ਨਹੀਂ, ਕੋਈ ਇਹਨੂੰ ਟੂਲ 'ਤੇ ਕੋਈ ਨਹੀਂ ਟੈਕਸ ਲੱਗੂਗਾ। ਇਹ ਸਾਡਾ ਰੋਸ ਵਜੋਂ ਉਹਨਾਂ ਦੇ ਹੱਕ 'ਚ ਸਾਡਾ ਬਣਦਾ ਹੱਕ, ਜਿਹੜੀਆਂ ਕਿਸਾਨਾਂ ਨਾਲ ਧੱਕੇਸ਼ਾਹੀ ਹੁੰਦੀਆਂ ਉਹਨੂੰ ਰੋਕਣ ਲਈ ਅਸੀਂ ਇਸੇ ਕਰਕੇ ਅੱਜ ਦਾ ਕੀਤਾ ਪ੍ਰੋਗਰਾਮ ਆ। ਹਾਂ, ਜਿਹੜਾ ਕੱਲ੍ਹ ਦਾ ਪ੍ਰੋਗਰਾਮ ਆ, ਉਹ ਸਾਡਾ ਸਾਰਾ ਭਾਰਤ ਬੰਦ ਆ, ਪੰਜਾਬ ਬੰਦ ਆ। ਉਹਦੇ ਵਿੱਚ ਅਸੀਂ ਇਹ ਇਹੀ ਰੋਸ ਵਜੋਂ ਅਸੀਂ ਪਹਿਲਾਂ ਤੋਂ ਇਹ ਸੰਯੁਕਤ ਮੋਰਚਾ ਦਿੱਲੀ ਵਾਲੇ ਦੀ ਕਾਰ 'ਤੇ ਬੰਦ ਕਰ ਰਹੇ ਹਾਂ। ਇਹ ਸਾਰਾ ਭਾਰਤ ਬੰਦ ਹੋਊਗਾ ਔਰ ਰੇਲਾਂ ਵੀ ਬੰਦ ਕਰ ਦਈਏ ਅਤੇ ਬਾਕੀ ਦਾ ਟਰੈਫਿਕ ਜਿਹੜਾ ਕਰਤਾ ਸਾਰਾ ਭਾਰਤ ਦੇ ਬਾਜ਼ਾਰ, ਉਹ ਦੁਕਾਨਾਂ ਸਾਰੀਆਂ ਸਾਡੇ ਨਾਲ ਨੇ, ਟਰੇਡ ਯੂਨੀਅਨਾਂ ਸਾਡੀਆਂ ਸਾਡੇ ਨਾਲ ਨੇ, ਜਿੰਨੀਆਂ ਵੀ ਜਥੇਬੰਦੀਆਂ ਸਾਡੇ ਨਾਲ ਨੇ, ਸਾਰਿਆਂ ਨੇ ਇਕੱਠਾ ਉਹ ਪ੍ਰੋਗਰਾਮ ਲਿਖਿਆ ਅਤੇ ਕਿਸਾਨ ਮਜ਼ਦੂਰ ਸਭ ਇਕੱਠੇ ਹੋ ਕੇ ਕੱਲ੍ਹ ਨੂੰ ਬੰਦ ਨੂੰ ਸਾਨੂੰ ਹੁੰਗਾਰਾ ਦੇਣਗੇ।
ਠੀਕ ਹੈ,
ਅਸੀਂ ਅਪੀਲ ਕਰਦੇ ਹਾਂ ਸਾਰੇ ਭਾਈਚਾਰੇ ਨੂੰ, ਸਾਰਿਆਂ ਮਹਿਕਮਿਆਂ ਨੂੰ ਵੀ ਕੱਲ੍ਹ ਨੂੰ ਸਾਡਾ ਵੱਧ ਤੋਂ ਵੱਧ ਸਾਥ ਦਿਓ ਅਤੇ ਦੁਕਾਨਾਂ ਬੰਦ ਰੱਖੋ।
ਠੀਕ। ਹਾਂਜੀ, ਨਾਂ ਦੱਸ ਦਿਓ ਆਪਣਾ ਤੇ ਆਪਣੀ ਯੂਨੀਅਨ ਦਾ ਨਾਮ।
ਮੈਂ ਮਨਜੀਤ ਸਿੰਘ ਢੀਂਡਸਾ, ਬੀਕੇਯੂ ਲੱਖੋਵਾਲ ਦਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ।
ਅੱਜ ਦਾ ਕੀ ਪ੍ਰੋਗਰਾਮ ਹੈ ਜਿਹੜਾ ਇਹ ਉਲੀਕਿਆ ਗਿਆ ਐਸਕੇਐਮ ਵੱਲੋਂ?
ਅੱਜ ਦਾ ਪ੍ਰੋਗਰਾਮ ਇਹ ਆ ਜੀ, ਜਿਹੜੇ ਸਾਡੇ ਤੇਰਾਂ ਤਰੀਕ ਨੂੰ ਕੁਛ ਜਥੇਬੰਦੀਆਂ ਦਿੱਲੀ ਨੂੰ ਜਾ ਰਹੀਆਂ ਸੀ, ਸ਼ੰਭੂ ਬੈਰੀਅਰ ਤੇ ਨਾਕੇ ਲਾ ਕੇ ਉਹਨਾਂ ਤੇ ਸਰਕਾਰ ਜਿਹੜਾ ਤਸ਼ੱਦਦ ਕਰ ਰਹੀ ਆ, ਉਹਨਾਂ ਦੀ ਹਮਾਇਤ ਦੇ ਵਿੱਚ ਇਹ ਟੋਲ ਪਲਾਜ਼ੇ ਅੱਜ ਤਿੰਨ ਘੰਟੇ ਲਈ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਬੰਦ ਕਰੇ ਨੇ, ਵੀ ਉਹ ਸਰਕਾਰ ਜ਼ਬਰ ਢਾਉਂਦੀ ਆ, ਉਸ ਦੇ ਰੋਸ ਵਜੋਂ।
ਕੱਲ ਦਾ ਕੀ ਪ੍ਰੋਗਰਾਮ ਹੈ ਜਿਹੜਾ ਹੈਗਾ?
ਕੱਲ੍ਹ ਦਾ ਸਵੇਰ ਤੋਂ ਲੈ ਕੇ ਚਾਰ ਵਜੇ ਤਾਈਂ ਸਾਰੇ ਬਾਜ਼ਾਰ ਬੰਦ ਰਹਿਣਗੇ। ਬਾਰਾਂ ਵਜੇ ਤੋਂ ਚਾਰ ਵਜੇ ਤਾਈਂ ਟ੍ਰੈਫਿਕ ਵੀ ਬੰਦ ਹੋਊਗੀ, ਕੁਛ ਟਾਈਮ ਟ੍ਰੇਨਾਂ ਵੀ ਬੰਦ ਹੋਣਗੀਆਂ।
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਐਸਕੇਐਮ ਵੱਲੋਂ, ਕੀ ਪ੍ਰੋਗਰਾਮ ਸੀਗਾ ਤੇ ਕੱਲ ਦਾ ਕੀ ਪ੍ਰੋਗਰਾਮ?
ਦੇਖੋ, ਅੱਜ ਜੋ ਪ੍ਰੋਗਰਾਮ ਹੈ, ਇਹ ਕੱਲ੍ਹ ਸੰਯੁਕਤ ਮੋਰਚੇ ਦੀ ਐਮਰਜੈਂਸੀ ਮੀਟਿੰਗ ਹੋਈ ਸੀਗੀ ਜਲੰਧਰ ਵਿਖੇ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਵੀ ਜੋ ਸਾਡੀਆਂ ਕੁਝ ਜਥੇਬੰਦੀਆਂ ਦਿੱਲੀ ਨੂੰ ਜਾ ਰਹੀਆਂ ਸੀ ਪ੍ਰੋਟੈਸਟ ਕਰਨ, ਉਹਨਾਂ ਦੇ ਉੱਤੇ ਖੱਟਰ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਉਹਨਾਂ 'ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਜਾਣੀ ਕਿ ਕਾਫੀ ਤਸ਼ੱਦਦ ਕੀਤਾ ਗਿਆ। ਇਸ ਦੇ ਰੋਸ ਵਜੋਂ ਅੱਜ ਸੰਯੁਕਤ ਮੋਰਚੇ ਨੇ ਕਿਹਾ ਵੀ ਚਾ ਤਿੰਨ ਤੋਂ ਚਾਰ ਘੰਟੇ ਜਿੰਨੇ ਵੀ ਟੋਲ ਨੇ ਆਪਣੇ, ਇਹ ਫਰੀ ਰੱਖੇ ਜਾਣਗੇ। ਅਤੇ ਜੋ ਕੱਲ੍ਹ ਦਾ ਸਾਡਾ ਹੈਗਾ, ਉਹ ਸੋਲਾਂ ਤਰੀਕ ਦਾ ਉਸੇ ਤਰ੍ਹਾਂ ਵਾ, ਪੂਰਾ ਭਾਰਤ, ਗ੍ਰਾਮੀਣ ਭਾਰਤ ਬੰਦ ਰਹੂਗਾ, ਪਿੰਡਾਂ 'ਚ ਨੇ ਚਾਹੇ ਦੁਕਾਨਾਂ, ਚਾਹੇ ਸ਼ਹਿਰਾਂ ਦੇ ਵਿੱਚ ਨੇ। ਅਤੇ ਅਪੀਲ ਵੀ ਕੀਤੀ ਅਸੀਂ ਸਾਰੇ ਭ ਵੱਖ ਵੱਖ ਭਾਈਚਾਰੇ ਨੂੰ ਬਈ ਤੁਸੀਂ ਸਾਡਾ ਇਸ ਅੰਦੋਲਨ ਦੇ ਵਿੱਚ ਵੱਧ ਤੋਂ ਵੱਧ ਸਾਥ ਦਿਓ।
ਉਹਦਾ ਦੱਸ ਦਿਓ ਆਪਣਾ।
ਮੈਂ ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਬੀਕੇਯੂ ਲੱਖੋਵਾਲ, ਪੰਜਾਬ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ ਐਸਕੇਐਮ ਵੱਲੋਂ, ਕੀ ਇਹ?
ਜਦੋਂ ਸਾਡੇ ਜਿਹੜੇ ਵੀਰ ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਤੇ ਤਸ਼ੱਦਦ ਕੀਤਾ ਸਰਕਾਰ ਨੇ, ਉਹਨਾਂ ਦੇ ਰਸਤੇ ਰੋਕੇ, ਤਾਂ ਕੱਲ੍ਹ ਅਸੀਂ ਐਮਰਜੈਂਸੀ ਮੀਟਿੰਗ ਬੁਲਾਈ ਜਲੰਧਰ ਐਸਕੇਐਮ ਨੇ। ਉਹਦੇ 'ਚ ਇਹ ਫੈਸਲਾ ਹੋਇਆ ਵੀ ਅੱਜ ਆਪਾਂ ਟੋਲ ਪਲਾਜ਼ੇ ਬੰਦ ਕਰ ਖੋਲ੍ਹ ਕੇ, ਅਤੇ ਕਈ ਜਥੇਬੰਦੀਆਂ ਨੇ ਰੇਲਾਂ ਵੀ ਬੰਦ ਕੀਤੀਆਂ ਨੇ ਅਤੇ ਕਈਆਂ ਨੇ ਕੱਲ੍ਹ ਪੁਤਲੇ ਵੀ ਫੂਕੇ ਨੇ। ਉਹ ਸਾਡਾ ਉੱਥੇ ਖੁੱਲ੍ਹਾ ਸੀ ਵੀ ਆਪਣੇ ਹਿਸਾਬ 'ਚ ਕੋਈ ਐਕਸ਼ਨ ਕਰੇ, ਜ਼ਿਆਦਾ ਮੇਨ ਐਕਸ਼ਨ ਸਾਡਾ ਸੀਗਾ ਟੋਲ ਪਲਾਜ਼ਿਆਂ ਵਾਲਾ। ਇਸ ਕਰਕੇ ਅਸੀਂ ਅੱਜ ਇਹ ਐਕਸ਼ਨ ਕੀਤਾ ਵੀ ਜਿਹੜਾ ਸਾਡੇ ਵੀਰਾਂ ਤਸ਼ੱਦਦ ਹੋਇਆ, ਸਰਕਾਰ ਤੁਰੰਤ ਬੰਦ ਕਰੇ। ਡੈਮੋਕ੍ਰੈਟਿਕ ਸਾਡਾ ਰਾਈਟ ਆ, ਅਸੀਂ ਧਰਨਾ ਸ਼ਾਂਤਮਈ ਦੇ ਸਕਦੇ ਹਾਂ। ਉਹਨਾਂ ਦੇ ਰਸਤੇ ਵੀ ਬੰਦ ਕੀਤੇ ਗਏ ਨੇ ਅਤੇ ਰਸਤੇ 'ਚ ਕਿੱਲਾਂ ਗੱਡ ਕੇ ਅਣਮਨੁੱਖੀ ਤਸ਼ੱਦਦ ਵੀ ਕੀਤਾ ਗਿਆ। ਜੇਕਰ ਸਰਕਾਰ ਇਹ ਤਸ਼ੱਦਦ ਉਹਨਾਂ 'ਤੇ ਬੰਦ ਨਹੀਂ ਕਰਦੀ, ਜਿਹੜੀਆਂ ਮੰਗਾਂ ਨੇ ਉਹ ਮੰਨਦੀ ਨਹੀਂ, ਤਾਂ ਅਸੀਂ ਅਠਾਰਾਂ ਤਰੀਕ ਨੂੰ ਸਾਡੀ ਦੁਬਾਰਾ ਫੇਰ ਐਸਕੇਐਮ ਦੀ ਲੁਧਿਆਣੇ 'ਚ ਮੀਟਿੰਗ ਆ, ਫਿਰ ਅਸੀਂ ਕੋਈ ਬਹੁਤ ਤਕੜਾ ਪ੍ਰੋਗਰਾਮ ਸਰਕਾਰ ਦੇ ਖਿਲਾਫ ਦੇਵਾਂਗੇ, ਜਿਹਦੇ 'ਚ ਸਰਕਾਰ ਨੂੰ ਮਜਬੂਰ ਹੋ ਕੇ ਇਹ ਮੰਗਾਂ ਸਾਡੀਆਂ ਮੰਨਣੀਆਂ ਪੈਣਗੀਆਂ।
ਪਾਲ ਮਾਜਰਾ ਦੀ ਗੱਲ ਕਰੀਏ, ਜਿਵੇਂ ਕਿ ਉੱਥੇ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ, ਹੁਣ ਸ਼ੰਭੂ ਬਾਰਡਰ ਤੇ ਬੈਠੇ ਨੇ, ਤੁਹਾਡਾ ਵੀ ਪ੍ਰੋਗਰਾਮ ਕੋਈ ਹੈਗਾ ਦਿੱਲੀ ਜਾਣ ਦਾ ਕਿ ਹਜੇ ਇੱਥੇ ਨਾਲ?
ਨਹੀਂ, ਦੇਖੋ, ਹਲੇ ਸਾਡਾ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਨਹੀਂ। ਸਾਡਾ ਪਹਿਲਾਂ ਦਾ ਪ੍ਰੋਗਰਾਮ ਐਸਕੇਐਮ ਨੇ ਦਿੱਤਾ ਸੋਲਾਂ ਤਰੀਕ ਦਾ ਭਾਰਤ ਬੰਦ।
ਪਹਿਲਾਂ ਅਸੀਂ ਸੋਲਾਂ ਤਰੀਕ ਦਾ ਭਾਰਤ ਬੰਦ ਨੂੰ ਸਫਲ ਕਰਾਂਗੇ, ਜੋ ਪੂਰੇ ਭਾਰਤ ਬਹੁਤ ਵਧੀਆ ਤਰੀਕੇ ਨਾਲ ਬੰਦ ਹੋ, ਸਾਰੀਆਂ ਟ੍ਰੇਡ ਯੂਨੀਅਨ ਸਾਡੇ ਨਾਲ ਨੇ, ਮਜ਼ਦੂਰ ਜਥੇਬੰਦੀਆਂ ਨਾਲ ਨੇ, ਆੜ੍ਹਤੀ ਐਸੋਸੀਏਸ਼ਨਾਂ ਨੇ ਤੇ ਵਪਾਰ ਮੰਡਲ ਸਾਰੇ ਨਾਲ ਨੇ। ਉਸ ਤੋਂ ਬਾਅਦ ਸਾਡੀ ਅਠਾਰਾਂ ਤਰੀਕ ਦੀ ਮੀਟਿੰਗ ਆ, ਅਸੀਂ ਉਹਦੇ 'ਚ ਇਹ ਫੈਸਲਾ ਕਰਾਂਗੇ। ਜੇਕਰ ਦਿੱਲੀ ਵੀ ਸਾਨੂੰ ਜਾਣਾ ਪਿਆ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਵੀ ਸਾਨੂੰ ਕੋਈ ਪਾਬੰਦੀ ਆ, ਦਿੱਲੀ ਨਹੀਂ ਜਾ ਸਕਦੇ, ਅਸੀਂ ਜਾਵਾਂਗੇ।
ਹਾਂਜੀ।
ਰਜਿੰਦਰ ਰਜਿੰਦਰ ਸਿੰਘ ਕੋਟ ਪਨੈਚ, ਜਨਰਲ ਸਕੱਤਰ ਪੰਜਾਬ, ਬੀਕੇਯੂ ਰਾਜੇਵਾਲ।
ਅ, ਅੱਜ ਜਿਹੜਾ ਪ੍ਰੋਗਰਾਮ ਹੈ, ਕੀ ਇਹ ਲਿਖਿਆ ਗਿਆ ਜੀ ਇਹ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ
ਅੱਜ ਪ੍ਰੋਗਰਾਮ ਆ ਜਿਹੜਾ, ਇਹ ਕੱਲ ਐਸਕੇਐਮ ਦੀ ਮੀਟਿੰਗ ਹੋਈ ਸੀਗੀ ਜਲੰਧਰ।
ਟੋਲ ਪਲਾਜ਼ਿਆਂ ਨੂੰ ਫ੍ਰੀ ਕਰਨ ਲਈ ਵੱਖ-ਵੱਖ ਜਥੇਬੰਦੀਆਂ ਤੋਂ ਆਏ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ।
ਇਹ ਜਿਹੜਾ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਨੇ ਰੋਕਿਆ ਕਿਸਾਨਾਂ ਨੂੰ ਦਿੱਲੀ ਜਾਣ ਤੋਂ, ਅਥਰੂ ਗੈਸ ਛੱਡੀ ਆ, ਲਾਠੀ ਚਾਰਜ ਕੀਤਾ, ਫਾਇਰਿੰਗ ਵੀ ਕੀਤੀ ਆ, ਤੇ ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਆ, ਨਿੰਦਾ ਕਰੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਆਪਾਂ ਆਲੇ ਦੁਆਲੇ ਖੜੇ ਆ, ਉਹ ਕਿਰਪਾ ਕਰਕੇ ਸਟੇਜ ਦੇ ਸਾਹਮਣੇ ਆ ਜਾਣ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਸਾਰੇ ਪੰਜਾਬ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਟੋਲ ਪਲਾਜ਼ੇ ਨੇ ਜਿਹੜੇ ਉਹ ਫ੍ਰੀ ਕੀਤੇ ਨੇ, ਤੇ ਇਹ ਰੋਸ ਵਜੋਂ ਇਹ ਅਸੀਂ ਉਹਨਾਂ ਦੀ ਕਿਸਾਨਾਂ ਦੀ ਹਮਾਇਤ ਦੇ ਵਿੱਚ ਇਹ ਕਰ ਰਹੇ ਹਾਂ।
ਆਪਣੇ ਕੋਲ ਵੱਖ-ਵੱਖ ਜਥੇਬੰਦੀਆਂ ਤੋਂ ਲੀਡਰ ਸਾਹਿਬਾਨ ਪਹੁੰਚੇ ਹੋਏ ਨੇ, ਉਹਨਾਂ ਦੇ ਵਿਚਾਰ, ਉਹਨਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕਰਨੇ ਨੇ।
ਰਾਜੇਵਾਲ ਗਰੁੱਪ ਦਾ ਫੈਸਲਾ ਹੈ ਜੀ ਵੀ ਜੇ ਕੱਲ ਨੂੰ ਸ਼ੰਭੂ ਬਾਰਡਰ ਖੋਲ੍ਹਦਾ ਦਿੱਲੀ ਜਾਣ ਦਾ?
ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਨਹੀਂ, ਫਿਲਹਾਲ ਕੋਈ ਪ੍ਰੋਗਰਾਮ ਨਹੀਂ ਹੈਗਾ। ਫਿਲਹਾਲ ਤਾਂ ਸਾਡਾ ਕੱਲ੍ਹ ਦਾ ਜਿਹੜਾ ਹੈਗਾ ਭਾਰਤ ਬੰਦ ਦਾ ਪ੍ਰੋਗਰਾਮ ਹੈ ਐਸਕੇਐਮ ਦਾ, ਇੰਡੀਆ ਲੈਵਲ ਤੇ ਆ, ਤੇ ਉਹਦੇ ਵਿੱਚ ਅਸੀਂ ਸੁਬਾਹ ਦੁਕਾਨਾਂ ਵਾਲਿਆਂ ਨੂੰ ਅਪੀਲ ਕਰਨੀ ਆ ਵੀ ਇਹਦੇ ਵਿੱਚ ਸਹਿਯੋਗ ਕਰੋ, ਭਾਰਤ ਬੰਦ ਨੂੰ ਸਫਲ ਬਣਾਓ।
ਮੀਡੀਆ ਤੋਂ ਸਾਡੇ ਜਿੰਨੇ ਵੀ ਪੱਤਰਕਾਰ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਦਾ ਸੰਯੁਕਤ ਮੋਰਚੇ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਆਲੇ ਦੁਆਲੇ ਖੜੇ ਨੇ ਵੀਰ।
ਉਸ।